ਪੰਜਾਬੀ ਸੱਭਿਆਚਾਰ ਅਤੇ ਪੰਜਾਬੀ ਕਲਚਰ ਨੂੰ ਜਿੰਦਾ ਰੱਖਣ ਦੇ ਲਈ ਅੱਜ ਲੁਧਿਆਣਾ ਦੇ ਦੁੱਗਰੀ ਫੇਸ ਵਨ ਵਿਖੇ ਲੁਧਿਆਣਾ ਸ਼ਹਿਰ ਦੀਆਂ ਸਮੂਹ ਮਹਿਲਾਵਾਂ ਦੇ ਵੱਲੋਂ ਤੀਜ ਦਾ ਤਿਉਹਾਰ ਮਨਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਤੀਜ ਮਨਾ ਰਹੀਆਂ ਮਹਿਲਾਵਾਂ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਸਾਰੀਆਂ ਮਹਿਲਾਵਾਂ ਇਕੱਠੀਆਂ ਹੋ ਕੇ ਇਸ ਦਿਨ ਨੂੰ ਬੜੇ ਹਰਸ਼ੋ ਉਲਾਸ ਦੇ ਨਾਲ ਮਨਾਉਂਦੇ ਹਾਂ। ਉੱਥੇ ਹੀ ਅਸੀਂ ਲੁਧਿਆਣਾ ਸ਼ਹਿਰ ਦੀਆਂ ਮਹਿਲਾਵਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਆਪਣੇ ਆਪਣੇ ਰੁਝੇਵੇਂ ਛੱਡ ਕੇ ਪੰਜਾਬੀ ਕਲਚਰ ਅਤੇ ਪੰਜਾਬੀ ਸੱਭਿਆਚਾਰ ਨੂੰ ਜਿੰਦਾ ਰੱਖਣ ਦੇ ਲਈ ਕੁਝ ਨਾ ਕੁਝ ਕਰਦੇ ਰਹਿਣਾ ਚਾਹੀਦਾ ਹੈ।
ਮੇਰਾ ਨਾਮ ਪ੍ਰੀਤੀ ਓਬਰਾਏ ਹੈ ਤੇ ਅਸੀਂ ਅੱਜ ਇੱਥੇ ਦੁੱਗਰੀ 'ਚ ਮਿਲ ਕੇ ਸਾਰੇ ਤੀਜ ਦਾ ਤਿਉਹਾਰ ਮਨਾ ਰਹੇ ਹਾਂ। ਇਸ ਲਈ ਮਨਾ ਰਹੇ ਹਾਂ ਕਿਉਂਕਿ ਅਸੀਂ ਆਪਣੇ ਸੱਭਿਆਚਾਰ ਨੂੰ ਜਿੰਦਾ ਰੱਖੀਏ ਔਰ ਸਾਰੇ ਜਿੰਨੀਆਂ ਵੀ ਮਹਿਲਾਵਾਂ ਨੇ, ਮੈਂ ਚਾਹੁੰਦੀ ਹਾਂ ਕਿ ਉਹ ਸਭ ਅੱਗੇ ਆਉਣ, ਕੁਛ ਨਾ ਕੁਛ ਆਪਣੇ ਤਿਉਹਾਰਾਂ ਨੂੰ ਮਨਾਉਣ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਸਭ ਚੀਜ਼ਾਂ ਦਾ ਪਤਾ ਹੋਵੇ। ਇਹ ਨਾ ਹੋਵੇ ਕਿ ਸ- ਜਦੋਂ ਨੂੰ ਕੱਲ੍ਹ ਨੂੰ ਸਾਡੀ ਅਗਲੀ ਪੀੜ੍ਹੀ ਆਵੇ ਕਿ ਉਹਨਾਂ ਨੂੰ ਕਿਸੇ ਵੀ ਤਿਉਹਾਰ ਦਾ ਕੁਛ ਪਤਾ ਹੀ ਨਾ ਹੋਵੇ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ ਉਹ ਮੋਬਾਈਲ ਵੱਲ ਜਾ ਰਹੀ ਹੈ, ਉਹ ਇਹ ਚੀਜ਼ਾਂ ਵੱਲ ਧਿਆਨ ਨਹੀਂ ਦੇ ਰਹੀ ਹੈ। ਤੇ ਇਸ ਲਈ ਅਸੀਂ ਇਹ ਸਭ ਚੀਜ਼ਾਂ ਕਰਕੇ ਸਾਰਿਆਂ ਨੂੰ ਜਾਗਰਿਤ ਕਰਦੇ ਹਾਂ ਕਿ ਇਹ ਇਸ ਪਾਸੇ ਆਉਣ, ਆਪਣੇ ਤਿਉਹਾਰ ਮਨਾਉਣ, ਆਪਣੇ ਰੀਤੀ ਰਿਵਾਜ, ਆਪਣੇ ਸੱਭਿਆਚਾਰ ਨੂੰ ਜਿੰਦਾ ਰੱਖਣ।
ਤੇ ਅੱਜ ਕੀ ਕੀ ਪ੍ਰੋਗਰਾਮ ਕੀਤਾ ਗਿਆ ਜੀ ਇਹਦੇ ਵਿੱਚ ਤੁਹਾਡੇ ਵੱਲੋਂ?
ਅੱਜ ਅਸੀਂ ਇੱਥੇ ਤੀਜ ਦਾ ਤਿਉਹਾਰ ਮਨਾਇਆ ਹੈ। ਉਹਦੇ ਵਿੱਚ ਅਸੀਂ ਗਿੱਧਾ, ਬੋਲੀਆਂ, ਸਾਰੇ ਮਿਲ ਜੁਲ ਕੇ ਸਭ ਨੇ ਤਿਉਹਾਰ ਮਨਾਇਆ ਹੈ। ਬਹੁਤ ਅੱਛੇ ਤਰ੍ਹਾਂ ਮਨਾਇਆ ਹੈ ਔਰ ਮਹਿਲਾਵਾਂ ਨੇ ਇੱਥੇ ਗੇਮਸ ਵੀ ਖੇਲੀਆਂ ਨੇ ਤੇ ਸਭ ਨੇ ਬਹੁਤ ਇੰਜੋਏ ਕੀਤਾ ਹੈ।
ਕਿੰਨੀਆਂ ਕੁ ਮਹਿਲਾਵਾਂ ਸੀ ਟੋਟਲ?
ਟੋਟਲ ਪੰਜਾਹ ਸੱਠ ਮਹਿਲਾਵਾਂ ਹੈਗੀਆਂ ਨੇ ਸਾਡੇ ਨਾਲ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਮਹਿਲਾਵਾਂ ਨੂੰ ਤੁਸੀਂ?
ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਾਰੇ ਆਪਣੇ ਸੱਭਿਆਚਾਰ ਨੂੰ ਜਿੰਦਾ ਰੱਖਣ ਔਰ ਹ- ਆਪਣੇ ਹਰ ਤਿਉਹਾਰ ਨੂੰ ਮਨਾਉਣ। ਓਕੇ ਜੀ।
ਤੀਜ ਦਾ ਪ੍ਰੋਗਰਾਮ ਮਨਾ ਰਹੇ ਹੋ, ਕਿਹਨਾਂ ਵੱਲੋਂ ਮਨਾ ਰਹੇ ਹੋ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹੈਗਾ ਨੀਤੂ ਗਗਨੇਜਾ। ਅਸੀਂ ਅ, ਸਾਰੀਆਂ ਗੋਲਡਨ ਐਵਨਿਊ ਦੀਆਂ ਲੇਡੀਜ਼ ਮਿਲ ਕੇ ਤੀਜ ਦਾ ਪ੍ਰੋਗਰਾਮ ਮਨਾ ਰਹੇ ਹਾਂ ਇੱਕ ਤਾਂ ਕਿ ਆਪਣੇ ਕਲਚਰ ਨੂੰ ਜਿੰਦਾ ਰੱਖ ਸਕੀਏ ਤੇ ਅਸੀਂ ਖੁਸ਼ੀ ਅ, ਖੁਸ਼ੀ ਦੇ ਕੁਝ ਪਲ ਕ- ਮਿਲ ਕੇ ਬਿਤਾ ਸਕੀਏ।
ਤੇ ਹੋਰ ਵੀ ਜਿਹੜੀਆਂ ਹਾਊਸ ਵਾਈਫ ਮਹਿਲਾਵਾਂ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ
ਹਾਂ, ਸਾਰੀਆਂ ਮਿਲ ਜੁਲ ਕੇ ਕੋਈ ਆਪਣੇ ਜਿਹੜੇ ਤਿਉਹਾਰ ਹੈ ਉਹ ਜ਼ਰੂਰ ਮਨਾਓ, ਉਹ 'ਚ ਪਾਰਟ ਲਓ ਤੇ ਸਾਰੇ ਸੱਭਿਆਚਾਰ ਨੂੰ ਜਿੰਦਾ ਰੱਖੋ।
प्रॉपर्टी बेचने और खरीदने के लिए संपर्क करें फेयर डील प्रॉपर्टीज।